ਸਮਰਾਲਾ ਦੇ ਸ਼੍ਰੀ ਦੁਰਗਾ ਮਾਤਾ ਮੰਦਿਰ 'ਚ ਭਗਵਾਨ ਸ਼੍ਰੀ ਵਿਸ਼ਨੂੰ ਦੇ ਛੇਵੇਂ ਅਵਤਾਰ ਸ਼੍ਰੀ ਪਰਸ਼ੂਰਾਮ ਜਯੰਤੀ ਬੜੀ ਧੂਮ-ਧਾਮ ਨਾਲ ਮਨਾਈ ਗਈ। ਇਸ ਅਵਸਰ ਤੇ ਸਭ ਤੋਂ ਪਹਿਲਾਂ ਭਗਵਾਨ ਦੀ ਮੂਰਤੀ ਨੂੰ ਇਸ਼ਨਾਨ ਕਰਾਇਆ ਗਿਆ ਅਤੇ ਬਾਅਦ ਵਿੱਚ ਸਮਾਜ ਕਲਿਆਣ ਲਈ ਹਵਨ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲੋਕਾਂ ਨੇ ਆਹੂਤੀ ਦਿੱਤੀ ਅਤੇ ਭਗਵਾਨ ਪਰਸ਼ੂਰਾਮ ਦਾ ਗੁਣਗਾਨ ਕੀਤਾ ਅਤੇ ਪਰਸ਼ੂਰਾਮ ਦੀ ਪੂਜਾ ਕੀਤੀ। ਇਸ ਤੋਂ ਬਾਅਦ ਲੰਗਰ ਚਲਾਇਆ ਗਿਆ।
ਬਾਬਾ ਜੀ ਨੂੰ ਬੁਲਾ ਲੈਣਾ ਜੀ।
ਓਮ ਜਮਦਗਨਿ ਵਿਦਮਹੇ ਮਹਾਵੀਰਾय ਧੀਮਹਿ ਤੰਨੋ ਪਰਸ਼ੁਰਾਮः ਪ੍ਰਚੋਦਯਾत्। ਪਰਸ਼ੁਰਾਮः ਪ੍ਰਚੋਦਯਾत्। ਓਮ ਜਮਦਗਨਿ ਵਿਦਮਹੇ ਮਹਾਵੀਰਾय ਧੀਮਹਿ ਤੰਨੋ ਪਰਸ਼ੁਰਾਮः ਪ੍ਰਚੋਦਯਾत्।
ਜੀ, ਭਗਵਾਨ ਪਰਸ਼ੂਰਾਮ ਜੀ ਦੇ ਜਨਮ ਉਤਸਵ ਤੇ ਮੈਂ ਸਮੂਹ ਲੁਕਾਈ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਤੇ ਨਾਲ ਹੀ ਜਿਵੇਂ ਜਿਹੜੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਧੜੇਬੰਦੀਆਂ ਚੱਲਦੀਆਂ ਨੇ, ਐਵੇਂ ਪਿਛਲੇ ਕੁਝ ਸਾਲਾਂ ਤੋਂ ਸਮਰਾਲੇ ਦੇ ਵਿੱਚ ਵੀ, ਬ੍ਰਾਹਮਣ ਸਭਾ ਦੇ ਵਿੱਚ ਵੀ ਐਵੇਂ ਦੀ ਕੁਝ ਦੇਖਣ ਨੂੰ ਮਿਲਦੀਆਂ ਸੀ, ਪਰ ਇਸ ਵਾਰ ਇਹ ਬਹੁਤ ਹੀ ਖੁਸ਼ਕਿਸਮਤੀ ਵਾਲਾ ਮੌਕਾ ਆ ਜਿਹਦੇ ਵਿੱਚ ਸਮੂਹ ਜਿਹੜਾ ਵੀ ਇਲਾਕੇ ਦਾ ਬ੍ਰਾਹਮਣ ਸਮਾਜ ਆ, ਮੈਂ ਕਹੂੰਗਾ ਉਹ ਸਾਰੇ ਇਕੱਠੇ ਹੋ ਕੇ ਇਸ ਵਾਰ ਜੋ ਭਗਵਾਨ ਦਾ ਪਰਵ ਮਨਾ ਰਹੇ ਨੇ, ਬਹੁਤ ਵਧੀਆ ਸੁਨੇਹਾ ਹੈ। ਤੁਹਾਡੇ ਮਾਧਿਅਮ ਰਾਹੀਂ ਮੈਂ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਜਾਂ ਧਾਰਮਿਕ ਸੰਸਥਾਵਾਂ ਨੇ, ਉਹਨਾਂ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਆਪਸੀ ਧੜੇਬੰਦੀ ਆ ਜਿਹੜੀ ਉਹ ਖਤਮ ਕਰੋ, ਭਗਵਾਨ ਦਾ ਨਾਮ ਲਓ, ਰਲ ਮਿਲ ਕੇ ਲਓ, ਸਮਾਜ ਦੀ ਭਲਾਈ ਦੀ ਕਾਮਨਾ ਕਰੋ। ਜੈ ਪਰਸ਼ੂਰਾਮ।